ਜਦੋਂ ਕੰਪੇਨ ਬੰਦ ਹੋਣ ਲੱਗੀ, ਜਿਸ ਦਿਨ ਕੰਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ, ਕੁਝ ਮੈਸੇਜਸ ਸੋਸ਼ਲ ਮੀਡੀਆ ਤੇ ਸਰਕੂਲੇਟ ਹੋਏ ਤੇ ਜਦੋਂ ਅਸੀਂ ਦੇਖਿਆ, ਬੜਾ ਮਨ ਨੂੰ ਧੱਕਾ ਲੱਗਿਆ, ਬੜਾ ਮਨ ਖਰਾਬ ਹੋਇਆ, ਦੁਖੀ ਹੋਇਆ। ਤੇ ਜਿਹੜੇ ਸਾਡੇ ਜਾਣਕਾਰ ਵੀ ਸੀ, ਨਿੱਜੀ ਜਾਣਕਾਰ, ਤੇ ਜਦੋਂ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਏ। ਤੇ ਮੈਂ ਗੱਲ ਕਰੂੰਗਾ ਕਿ ਇੱਕ ਇਰਰੈਲੇਵੈਂਟ ਪਾਰਟੀ, ਉਹਨਾਂ ਦੇ ਇਰਰੈਲੇਵੈਂਟ ਇੱਕ ਲੀਡਰ ਤੇ ਇੱਕ ਇਰਰੈਲੇਵੈਂਟ ਇੱਕ ਇਸ਼ੂ ਜੋ ਉਹਨਾਂ ਨੇ ਚੱਕਿਆ ਹੈਗਾ ਇਲੈਕਸ਼ਨ ਦੀ ਟਾਈਮਿੰਗ ਨੂੰ ਦੇਖਦੇ ਹੋਏ, ਆਮ ਆਦਮੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਵੱਡੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰਨ ਜਾ ਰਹੇ ਹਾਂ ਆਪਾਂ 23 ਜੂਨ ਨੂੰ ਸੰਜੀਵ ਅਰੋੜਾ ਜੀ ਦੇ ਹੱਕ ਵਿੱਚ, ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ, ਇੱਕ ਪੋਲੀਟੀਕਲੀ ਕਹਿ ਸਕਦੇ, ਇੱਕ ਜਾਂ ਮੈਂ ਕਹੂੰਗਾ ਕਿ ਇੱਕ ਧਰਮੀ ਕਹਿ ਸਕਦੇ ਹਾਂ ਆਪਾਂ, ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਤੁਹਾਡੇ ਸਾਰੇ ਦੇ ਸਾਹਮਣੇ ਹੀ ਹੈ। ਤੇ ਜਿਹੜੇ ਸ਼ਖਸ ਵੱਲੋਂ ਇਹ ਕੋਸ਼ਿਸ਼ ਕੀਤੀ ਗਈ, ਉਹਨਾਂ ਵੱਲੋਂ ਪਹਿਲਾਂ ਹੀ ਆਪਣੀ ਸਰਕਾਰ ਰਹਿੰਦੇ ਹੋਏ ਐਸਸੀ ਭਾਈਚਾਰੇ ਤੇ ਦਲਿਤ ਭਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ। ਤੇ ਹੁਣ ਜਦੋਂ ਉਹਨਾਂ ਦੇ ਹੱਥ ਪੱਲੇ ਕੁਝ ਨਹੀਂ ਹੈਗਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਾਹੇ ਉਹ ਮੰਤਰੀ ਸਾਹਿਬਾਨ ਹੋ, ਚਾਹੇ MLA ਸਾਹਿਬਾਨ ਹੋ, ਚਾਹੇ ਅਸੀਂ ਗੱਲ ਕਰ ਲਈਏ ਲਾਲ ਚੰਦ ਜੀ ਦੀ, ਬਲਕਾਰ ਜੀ ਦੀ, ਤੇ ਹੁਣ ਜੋ ਮੈਨੂੰ ਟਾਰਗੇਟ ਕੀਤਾ ਗਿਆ, ਮੈਂ ਕਹੂੰਗਾ ਕਿ ਇੱਕ ਸੋਚੀ ਸਮਝੀ ਇੱਕ ਚਾਲ ਆ ਐਸਸੀ ਭਾਈਚਾਰਾ ਦੇ ਲੀਡਰਾਂ ਨੂੰ, MLA ਮੰਤਰੀ ਸਾਹਿਬਾਨਾਂ ਨੂੰ ਕਿੱਦਾਂ ਅਸੀਂ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰੀਏ। ਕਾਰਨ ਇਹੀ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਵਿੱਚ ਐਸਸੀ ਭਾਈਚਾਰੇ, ਦਲਿਤ ਭਾਈਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ। ਜੇ ਅਸੀਂ ਗੱਲ ਕਰ ਲਈਏ ਏਜੀ ਵਿੱਚ, ਏਜੀ ਆਫਿਸ ਵਿੱਚ ਜੋ ਰਾਖਵਾਂਕਰਨ ਕੀਤਾ ਗਿਆ, ਫਿਰ ਉਹਨਾਂ ਦੀ ਰਿਟਰਨ ਵੀ ਘਟਾਈ ਗਈ। ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਵੀ ਇਹ ਕਿਉਂ ਅੱਗੇ ਨੂੰ ਵਧ ਰਹੇ ਨੇ, ਕਿਉਂ ਤਰੱਕੀ ਕਰ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚਲੋ ਮੇਰੀ ਕੋਈ ਗੱਲ ਨਹੀਂ, ਮੇਰਾ ਪੋਲੀਟੀਕਲ ਕਰੀਅਰ ਕੋਈ ਗੱਲ ਨਹੀਂ, ਮੇਰਾ ਪਰਸਨਲ ਕਰੀਅਰ ਕੋਈ ਗੱਲ ਨਹੀਂ, ਪਰ ਜੋ ਫੋਟੋ ਵਿੱਚ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜ ਕੱਲ੍ਹ ਦੇ ਟੂਲਸ ਚੱਲ ਰਹੇ ਨੇ ਸਾਰੇ, ਉਹ ਮੇਰੇ ਨਾਲ ਜੋੜਿਆ ਗਿਆ, ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ, ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਆ। ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ ਉਹ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਂ ਹੋਵੇਗੀ। ਉਹਨੂੰ ਜਾਣਦੇ ਵੀ ਨਹੀਂ ਹੋਣਗੇ, ਇਹ ਵੀ ਪੱਕੀ ਗੱਲ ਹੈਗੀ ਆ। ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਹਦਾ ਸਰਕੂਲੇਟ ਕਰ ਰਹੇ ਹੋ ਜਿਸ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਹੈ। ਇੱਕ ਅਪਮਾਨ ਹੈਗਾ ਇਹ ਇੱਕ ਨਾਰੀ ਜਾਤੀ ਦਾ, ਔਰਤ ਜਾਤੀ ਦਾ। ਉਸ ਸ਼ਖਸ ਦੀ ਇਹੋ ਜਿਹੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਲਾਉਂਦੇ ਨੇ, ਆਪਣੇ ਆਪ ਨੂੰ ਜਰਨੈਲ ਕਹਿਲਾਉਂਦੇ ਨੇ, ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਲਾਉਂਦੇ ਨੇ, ਆਪਣੇ ਆਪ ਨੂੰ ਅਖਵਾਉਂਦੇ ਨੇ। ਤੇ ਜੇ ਉਹ ਆਪਣਾ ਉਹ ਸਮਝਦੇ ਨੇ ਕਿ ਇਹ ਇਹੋ ਜਿਹੀਆਂ ਫੋਟੋਜ਼ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ, ਖਾਸ ਕਰਕੇ ਲੇਡੀਜ਼ ਦੀਆਂ, ਔਰਤਾਂ ਦੀਆਂ, ਜੇ ਉਹਨਾਂ ਦਾ ਰਾਜਨੀਤਿਕ ਕੱਦ 'ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਤੇ ਮੈਂ ਇਹੋ ਜਿਹੀਆਂ ਹੋਰ ਮੁਬਾਰਕਾਂ ਦਿੰਦਾ ਉਹਨਾਂ ਨੂੰ ਮੈਂ ਕਿ ਇਸ ਸੋਚ ਦੇ ਮਾਲਕ ਨੇ ਜਿਹੜੇ ਕਹਿਲਾਉਂਦੇ ਨੇ ਕਿ ਸਾਡੀ ਇਹ ਇੱਥੋਂ ਦੀ ਜ਼ੱਦੀ ਪਾਰਟੀ ਨੇ, ਖੇਤਰੀ ਪਾਰਟੀ ਹੈ, ਤੇ ਅਸੀਂ ਇਹੋ ਜਿਹਾ ਰਿਸਪੈਕਟ, ਇਹੋ ਜਿਹਾ ਸਨਮਾਨ ਅਸੀਂ ਉਹਨਾਂ ਵੱਲੋਂ ਆਪਣੀਆਂ ਮਾਵਾਂ, ਭੈਣਾਂ, ਧੀਆਂ ਵਾਸਤੇ ਅਸੀਂ ਭਾਲਦੇ ਹਾਂ। ਕੋਈ ਹੈ ਜਵਾਬ ਉਹਨਾਂ ਕੋਲ? ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਠੇਸ ਪਹੁੰਚੀ ਆ ਔਰਤ ਜਾਤੀ ਨੂੰ, ਸਾਡੇ ਐਸਸੀ ਸਮਾਜ, ਐਸਸੀ ਭਾਈਚਾਰੇ ਨੂੰ, ਤੇ ਈਵਨ ਸਾਡੀ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ, ਮੈਡੀਕਲ ਫਰਟਰਨਿਟੀ ਹੈਗੀ ਆ, ਕਿ ਉਹ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਸਾਜ਼ਿਸ਼ਾਂ ਸਿਰਫ ਖਬਰਾਂ 'ਚ ਰਹਿਣ ਲਈ ਕਰਨਗੇ। ਅਸੀਂ ਉਹ ਉਹਨਾਂ ਕੋਲ ਐਕਸਪੈਕਟ ਨਹੀਂ ਕਰਦੇ ਆ ਕਿ ਉਹ ਇਸ ਲੈਵਲ ਤੇ ਉਹ ਆ ਜਾਣਗੇ ਉਹ। ਹਾਲਾਂਕਿ ਮੇਰਾ ਕੋਈ ਮਨ ਨਹੀਂ ਸੀ ਅੱਜ ਆਉਣ ਦਾ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ। ਮੇਰੀ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ, ਕੀ ਕਰਨਾ। ਮੇਰੇ ਕੋਲ ਦੋ ਬੱਚੇ ਨੇ ਮੇਰੇ, ਇੱਕ 5 ਇਅਰ ਓਲਡ, ਇੱਕ 3 ਇਅਰ ਓਲਡ ਹੈ। ਐਂਡ ਉਹਨਾਂ ਦੇ ਮਨ ਤੇ ਕੀ ਬੀਤੂਗੀ ਦੱਸੋ ਤੁਹਾਨੂੰ। ਤੁਸੀਂ ਸ਼ਰੇਆਮ ਖੁੱਲ੍ਹੇਆਮ ਤੁਸੀਂ ਇਹੋ ਸਾਡੇ ਸਮਾਜ, ਸਾਡੇ ਪਰਿਵਾਰਾਂ 'ਚ ਤੁਸੀਂ ਸੁਨੇਹਾ ਲਾ ਰਹੇ ਹੋ। ਇਹ ਉਮੀਦਾਂ ਸਾਡੀਆਂ ਤੁਹਾਡੇ ਕੋਲ? ਤੁਸੀਂ ਗੱਲ ਕਰੋ, ਤੁਸੀਂ ਕੰਮ ਦੀ ਗੱਲ ਕਰੋ, ਵਿਕਾਸ ਦੀ ਗੱਲ ਕਰੋ, ਤੁਸੀਂ ਕੋਈ ਮੁੱਦਿਆਂ ਦੀ ਗੱਲ ਕਰੋ ਤੁਸੀਂ, ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ 'ਚ ਵੜ ਜਾਣਾ ਤੁਸੀਂ। ਕੋਈ ਕਿਸੇ ਦੀ ਕੋਈ ਪਰਸਨਲ ਲਾਈਫ ਨਹੀਂ ਹੈ। ਅਸੀਂ ਕਿੱਥੇ ਖੜੇ ਹਾਂ ਆਪਾਂ? ਅਸੀਂ ਕਾਹਦੀ ਲੜਾਈ ਲੜ ਰਹੇ ਹਾਂ ਆਪਾਂ, ਦੱਸੋ ਮੈਨੂੰ। ਬੜਾ ਸੁਣਿਆ ਉਹਨਾਂ ਬਾਰੇ, ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ, ਗੁਰਬਾਣੀ ਪੜ੍ਹਦੇ ਨੇ, ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ।
ਕੀ ਇਹ ਕਲੰਕ ਨਹੀਂ ਸਿੱਖ ਧਰਮ ਤੇ? ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਦੀ ਧਰਤੀ ਤੇ? ਕਿ ਇਹ ਸਾਨੂੰ ਗੁਰੂ ਸਾਹਿਬਾਨਾਂ ਨੇ ਗੁਰਬਾਣੀ ਨੇ ਸਿਖਾਇਆ, ਉਹਦੇ ਲਿਖਿਆ ਦੱਸਿਆ ਉਹਦੇ ਵਿੱਚ ਕਿ ਅਸੀਂ ਧੀਆਂ ਭੈਣਾਂ ਦੀ ਆਪਾਂ ਉਹਨਾਂ ਦੀ ਇੱਜ਼ਤ ਨੂੰ ਏਦਾਂ ਰੋਲੀਏ। ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ, ਬੜੀ ਜੋ ਇਵੈਂਟ ਹੋਇਆ ਹੈਗਾ। ਤੇ ਬੜਾ ਮੈਂ ਸਮਝਦਾ ਕਿ ਮੰਦਭਾਗਾ ਸਾਡੇ ਸਾਰਿਆਂ ਲਈ। ਤੁਸੀਂ ਵੀ ਪੜ੍ਹੇ ਲਿਖੇ ਹੋ, ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ, ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਓਨਾ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ, ਆਪਾਂ ਕਾਹਦੀ ਦੌੜ ਲਾਈ ਹੋਈ ਅਸੀਂ, ਆਪਾਂ ਕਾਹਦੀ ਲੜਾਈ ਅਸੀਂ ਲੜ ਰਹੇ ਹਾਂ ਆਪਾਂ। ਮੈਂ ਇਹੀ ਕਹੂੰਗਾ ਕਿ ਇਨਫ is enough. ਜੋ ਪਹਿਲਾਂ ਤੁਸੀਂ ਕਰਦੇ ਆਏ, ਸਾਡੇ ਸਮਾਜ ਦੇ MLA, ਮੰਤਰੀਆਂ ਨੂੰ ਅਸੀਂ ਟਾਰਗੇਟ ਕਰਦੇ ਆਏ, ਅੱਜ ਤੋਂ ਬਾਅਦ ਮੈਂ ਕਹੂੰਗਾ ਕਿ ਤਰੀਕ ਯਾਦ ਰੱਖ ਲੈਣ, 18 ਜੂਨ 2025, ਕਿ ਅੱਜ ਤੋਂ ਬਾਅਦ ਰਵਜੋਤ ਨੇ ਫੁੱਲ ਸਟਾਪ ਲਾਤਾ ਤੁਹਾਡੇ। ਫਿਰ ਨਾ ਕਿਉਂ ਦੱਸਿਆ ਨਹੀਂ। ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ, ਨਹੀਂ ਤਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ। ਬਹੁਤ ਘੱਟ ਗੱਲ ਕਰੀਦੀ ਹੈ, ਬਹੁਤ ਨਾਪ ਤੋਲ ਕੇ ਅਸੀਂ ਗੱਲ ਕਰੀਦੀ ਆ। ਤੇ you can understand ਕਿ ਅਸੀਂ ਕਿੰਨੇ ਦੁਖੀ ਆ, ਮੇਰਾ ਪਰਿਵਾਰ ਕਿੰਨਾ ਦੁਖੀ ਆ, ਜਿਹੜੇ ਸਾਡੇ ਜਾਣਕਾਰ ਨੇ ਉਹ ਕਿੰਨੇ ਦੁਖੀ ਨੇ। ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਗਏ ਤੁਸੀਂ। ਤੇ ਅੱਜ ਕੱਲ੍ਹ ਦੇ ਜਰਨੈਲ ਕੀ ਕੰਮ ਕਰਦੇ ਨੇ? ਫਿਰ ਇਹੀ ਕੰਮਾਂ ਕਰਨ ਨੂੰ ਰਹਿ ਗਏ। ਕਿਸੇ ਨੂੰ ਨਿੱਜੀ ਟਾਰਗੇਟ ਕਰ ਲਓ, ਕਿਸੇ ਦੀ ਫੈਮਿਲੀ ਟਾਰਗੇਟ ਕਰ ਲਓ, ਕਿਸੇ ਦੀਆਂ ਫੋਟੋਜ਼ ਵੀਡੀਓ ਤੁਸੀਂ ਸਰਕੂਲੇਟ ਕਰ ਲਓ ਤੁਸੀਂ। ਤੇ ਅੱਜ ਦੇ ਜਰਨੈਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ।
ਸੋ ਮੈਂ ਅੱਜ ਜਿਹੜੀ ਪੀਸੀ ਇਸੇ ਮੁੱਦੇ 'ਤੇ ਰੱਖੀ ਹੈ ਕਿ ਜਿਹੜੀ ਮੇਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ, ਜੋ ਕਿ ਮੇਰੇ ਪਹਿਲਾਂ ਉਹ ਐਕਸ ਵਾਈਫ ਸੀਗੇ, ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰੇ ਨਾਲ ਜੋੜ ਕੇ, ਕੀ ਕਹਿੰਦੇ, ਇਹਨੂੰ ਸਰਕੂਲੇਟ ਕੀਤਾ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈ ਤੇ ਉਸ ਲੜਕੀ ਦਾ ਪਰਿਵਾਰ, ਚਲੋ ਜਿੱਥੇ ਵੀ ਹੋਏਗੀ ਸੁੱਖ ਸ਼ਾਂਤ ਹੋਏਗੀ, ਰਾਜੀ ਖੁਸ਼ੀ ਹੋਊਗੀ। ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹ ਤੇ ਕੀ ਬੀਤਦੀ ਹੋਊਗੀ? ਉਹਦਾ ਕੀ ਕਸੂਰ ਹੈ? ਜੇ ਲੜਾਈ ਲੜਨੀ ਤੁਸੀਂ ਮੇਰੇ ਨਾਲ ਲੜੋ, ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ, ਤੇ ਉਹਦਾ ਵਿਚਾਰੀ ਦਾ ਕੀ ਕਸੂਰ ਹੈ? ਕਿਉਂ ਤੁਸੀਂ ਇੰਨੀ ਕਾਇਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ, ਮਾਵਾਂ, ਭੈਣਾਂ, ਧੀਆਂ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ? ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਕਚਹਿਰੀ 'ਚ ਤੇ ਰੱਬ ਦੀ ਕਚਹਿਰੀ 'ਚ ਰੱਖ ਰਿਹਾ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਉਹ ਇਨਸਾਫ ਦਿਵਾਉਣਗੇ। ਸੋ ਇਹਨਾਂ ਸ਼ਬਦਾਂ ਰਾਹੀਂ ਮੈਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ, ਦਿਲੋਂ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਸੱਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।